ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਮੇਲਾ ਚਲਾਇਆ ਜਾ ਰਿਹਾ?
ਮਿੱਤਰੋ, ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਨਾਮ ਮੇਰਾ ਪੂਰਾ ਰਣਧੀਰ ਬੰਸਲ ਹੈ, ਵੈਸੇ ਮੈਨੂੰ ਇਕੱਲੇ ਬੰਸਲ ਜੀ ਕਹਿੰਦੇ ਆ। ਬਠਿੰਡੇ ਸ਼ਹਿਰ ਦਾ ਹੀ ਮੈਂ ਜੰਮਪਲ ਹਾਂ। ਸਭ ਮੇਰੇ ਦੋਸਤ, ਮਿੱਤਰ, ਰਿਸ਼ਤੇਦਾਰ, ਬਜ਼ੁਰਗ, ਭੈਣ ਭਾਈ, ਜਿੱਥੋਂ ਤੱਕ ਮੇਰੀ ਆਵਾਜ਼ ਜਾ ਰਹੀ ਹੈ, ਸਭ ਨੂੰ ਮੇਰਾ ਨਮਸਕਾਰ ਹੈ। ਵਾਹਿਗੁਰੂ ਜੀ ਕੀ ਫਤਿਹ ਹੈ, ਵਾਹਿਗੁਰੂ ਜੀ ਕਾ ਖਾਲਸਾ ਹੈ, ਰਾਮ ਰਾਮ ਹੈ। ਜਿਸ ਵੀ ਮੇਰੇ ਵੀਰ ਨੂੰ ਜਿਸ ਧਰਮ ਨਾਲ ਵੀ ਉਹ ਸੰਬੰਧਿਤ ਹੈ, ਉਸੇ ਧਰਮ ਨਾਲ ਨਮਸਤੇ ਹੈ। ਜੈ ਹਿੰਦ।
ਤਾਂ ਜਿਹੜਾ ਮੇਲਾ ਇਹ ਕਦੋਂ ਸਟਾਰਟ ਹੋਇਆ ਤੇ ਕਿੰਨੀ ਤਰੀਕ ਤੱਕ ਆ ਤੇ ਕੀ ਕੀ ਚੀਜ਼ਾਂ ਨੇ?
ਸਟਾਰਟ ਤਾਂ ਤੁਹਾਡੇ ਜਿਹੜੇ ਚਰਨ ਪੈ ਗਏ ਹੁਣੇ ਹੀ ਹੋਇਆ ਤੇ ਚੱਲੂਗਾ ਛੇ ਜੁਲਾਈ ਤੱਕ। ਗਰਮੀ ਦੀਆਂ ਸਾਰੀਆਂ ਛੁੱਟੀਆਂ 'ਚ ਮੈਂ ਮੇਲਾ ਲਗਾਉਂਦਾ ਹੁੰਦਾ ਇੱਥੇ, ਪਿਛਲੇ ਸਾਲ ਵੀ ਲਗਾਇਆ ਸੀ। ਖਾਸ ਇਹ ਹੈ ਵੀ ਫਿਸ਼ ਟਨਲ ਅਸੀਂ ਪਿਛਲੀ ਵਾਰ ਇੱਥੇ ਪਹਿਲੀ ਵਾਰ ਲਗਾਈ ਸੀਗੀ, ਬਹੁਤ ਮਸ਼ਹੂਰ ਆਲ ਇੰਡੀਆ 'ਚ ਜਿਹੜੀ ਆਈ ਹੈ, ਉਹ ਬੜੀ ਪਸੰਦ ਕੀਤੀ ਗਈ ਸੀ। ਤਾਂ ਮੇਰਾ ਜੀ ਸੀ ਵੀ ਮੈਂ ਇਸ ਵਾਰ ਉਹ ਰਿਪੀਟ ਕਰਾਂ, ਤਾਂ ਮੈਂ ਉਹ ਰਿਪੀਟ ਕੀਤੀ ਹੈ। ਲੇਕਿਨ ਉਹ 'ਚ ਜਿਹੜੀ ਫਿਸ਼ੇਜ ਹੈ, ਉਹ ਸਾਰੀ ਦੀ ਸਾਰੀ ਡਿਫਰੈਂਟ ਹੈ ਪਹਿਲਾਂ ਨਾਲੋਂ। ਸਿੰਗਾਪੁਰ, ਮਲੇਸ਼ੀਅਨ ਔਰ ਯੂਰੋਪੀਅਨ ਕੰਟਰੀ ਦੀ ਫਿਸ਼ ਹੈ। ਕੋਈ ਵੀ ਜਿਹੜਾ ਲੋਕਲ ਇੰਡੀਅਨ ਉਹਦੇ ਵਿੱਚ ਫਿਸ਼ ਨਹੀਂ ਹੈ। ਔਰ ਇਹ ਇਸ ਲਈ ਮੈਂ ਲਗਾਨਾ ਵੀ ਬੱਚੇ ਲਾਈਵ ਮਨੋਰੰਜਨ ਕਰ ਸਕਣ ਔਰ ਲਾਈਵ ਉਹਨਾਂ ਦੀ ਜਿਹੜੀ ਹੈ ਗਿਆਨ ਚ ਉਹਨਾਂ ਦਾ ਵਾਧਾ ਹੋਵੇ, ਨੌਲੇਜ ਚ ਵਾਧਾ ਹੋਵੇ। ਕੱਲਾ ਸਿਰਫ ਮੋਬਾਈਲ 'ਚ ਦੇਖਣ ਨਾਲ ਬੱਚਿਆਂ ਦਾ ਦੇਖੋ ਤੁਸੀਂ ਬੁਰਾ ਹਾਲ ਹੈ। ਇਹ ਮੇਰੀ ਇੱਛਾ ਹੁੰਦੀ ਹੈ ਸਾਫ਼ ਲਾਈਵ ਸਵੱਛ ਜਿਹੜਾ ਉਹਨਾਂ ਦਾ ਗਿਆਨ ਵਧੇ।
ਉਸ ਤੋਂ ਇਲਾਵਾ ਜਿਹੜੀਆਂ ਸਟਾਲਾਂ ਕਾਹਦੀਆਂ ਕਾਹਦੀਆਂ ਹੋਣਗੀਆਂ, ਕਿੰਨੀਆਂ?
ਵੱਖ-ਵੱਖ ਸਟੇਟਾਂ ਤੋਂ ਸਟਾਲਾਂ ਆਈਆਂ ਹੋਈਆਂ ਜੀ। ਲੇਡੀਜ਼ ਪਰਸ ਹੈ, ਲੇਡੀਜ਼ ਦੀ ਕਾਸਮੈਟਿਕਸ ਹੈ, ਜੁਐਲਰੀ ਹੈ, ਅਚਾਰ ਮੁਰੱਬੇ ਹੈ, ਨਮਕੀਨਸ ਹੈ, ਕਿਚਨ ਵੇਅਰਸ ਹੈ, ਇਲੈਕਟ੍ਰੋਨਿਕਸ ਹੈ, ਸਹਾਰਨਪੁਰੀ ਫਰਨੀਚਰ ਹੈ, ਭਦੋਈ ਦਾ ਕਾਰਪੇਟ ਹੈ, ਜਿਸ ਤਰ੍ਹਾਂ ਲਗਾ ਲਓ ਤੁਸੀਂ ਟੈਰਾਕੋਟਾ ਹੈ ਔਰ ਖੁਰਜਾ ਦੀ ਕਰੋਕਰੀ ਹੈ, ਮੈਲਾਮਾਈਨ ਹੈ, ਜੈਂਟਸ ਵੀਅਰਸ ਹੈ, ਲੇਡੀਜ਼ ਵੀਅਰਸ ਹੈ, ਲੱਕੜੀ ਦੇ, ਐਕੂਪ੍ਰੈਸ਼ਰ ਦੇ ਹਰ ਤਰ੍ਹਾਂ ਦੇ ਸਮਾਨ ਹੈ।
ਤਾਂ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ?
ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਪਿਆਰ ਭਰਾ ਸੱਦਾ ਹੈ ਵੀ ਤੁਹਾਡਾ ਆਪਦਾ ਮੇਲਾ ਜੋ ਕਿ ਜਨਵਰੀ ਚ ਗਰਮੀਆਂ ਦੀ ਛੁੱਟੀ ਸਪੈਸ਼ਲ ਖਾਸ ਤੁਹਾਡੇ ਲਈ ਮੈਂ ਲਾਨਾ ਹੈਗਾ। ਹੁੰਮ ਹੁਮਾ ਕੇ ਆਓ ਇਸ ਮੇਲੇ 'ਚ। ਮੇਰੀ ਪੂਰੀ ਕੋਸ਼ਿਸ਼ ਹੈ ਵੀ ਤੁਹਾਡੇ ਮਨੋਰੰਜਨ ਲਈ ਵੀ ਔਰ ਸਿਹਤ ਲਈ ਵੀ ਔਰ ਸਵੱਛ ਤੰਦਰੁਸਤੀ ਲਈ, ਮਨੋਰੰਜਨ ਲਈ ਸਭ ਕਾਸੇ ਦਾ ਸੁਮੇਲ ਇੱਕੋ ਛੱਤ ਥੱਲੇ ਮਿਲੇਗਾ।
ਬੰਦਾ ਵੀ ਘੱਟ ਲੈ ਰੱਖਿਆ, ਕੀ ਚੀਜ਼ ਰੱਖ ਗਿਆ?
ਹਾਂ, ਮੈਂ ਇਸੇ ਬਾਰੇ ਕਹਿਣਾ ਚਾਹੁੰਦਾ ਸੀ, ਜੋ ਮੈਂ ਹੁਣ ਤੁਹਾਨੂੰ ਕਿਹਾ ਵੀ ਤੁਹਾਡੀ ਸਿਹਤ ਦਾ ਵੀ ਅਸੀਂ ਪੂਰਾ ਖਿਆਲ ਰੱਖਾਂਗੇ। ਤਾਂ ਇਹ ਮੇਰੇ ਮਿੱਤਰ ਨੇ, ਬਾਹਰੋਂ ਆਏ ਹੈ, ਜਿਨ੍ਹਾਂ ਨੇ ਇਹ ਸਿਰਪ ਬਣਾਇਆ। ਇਹ ਸ਼ੂਗਰ ਨੂੰ ਕੰਟਰੋਲ ਕਰਦਾ ਹੈ ਜੀ। ਇਹ ਜਿਹੜਾ ਸ਼ੂਗਰ ਹੈ, ਇਹਦੀ ਕੀਮਤ ਵੈਸੇ ਤਾਂ ਪੰਦਰਾਂ ਸੌ ਰੁਪਏ ਹੈ, ਪਰ ਜਿਵੇਂ ਕਿ ਤੁਹਾਨੂੰ ਮੇਰੀ ਆਦਤ ਦਾ ਪਤਾ, ਮੈਂ ਉਹਨਾਂ ਨੂੰ ਕਿਹਾ ਵੀ ਨਹੀਂ, ਇਹ ਮੇਰਾ ਸ਼ਹਿਰ ਹੈ, ਤੁਸੀਂ ਬਿਨਾਂ ਪ੍ਰੋਫਿਟ ਤੋਂ ਵੇਚਣਾ ਹੈ, ਚਾਹੇ ਮੈਨੂੰ ਕੋਈ ਦੁਕਾਨ ਦਾ ਪੈਸਾ ਦਿਓ ਨਾ ਦਿਓ। ਤਾਂ ਉਹ ਕਹਿੰਦੇ ਜੀ ਫਿਰ ਆਪਾਂ ਨੌ ਸੌ ਨੜਿਨਵੇਂ ਦਾ ਜਿਹ 'ਚ ਇੱਕ ਰੁਪਿਆ ਵੀ ਨਹੀਂ ਬਚਦਾ, ਆਪਾਂ ਨੌ ਸੌ ਨੜਿਨਵੇਂ ਦਾ ਹੀ ਵੇਚਦੇ ਹਾਂ। ਤਾਂ ਇਹ ਸਪੈਸ਼ਲ ਤੇਤੀ ਪਰਸੈਂਟ ਲੈਸ ਤੇ ਇਹ ਅਸੀਂ ਇਹ ਨੌ ਸੌ ਨੜਿਨਵੇਂ ਰੁਪਏ ਦੀ ਸੇਲ ਕਰਾਈ ਹੈ। ਇਹ ਸਿਰਫ ਤੁਸੀਂ ਯਕੀਨ ਕਰੋ ਕਿ ਸਰਦਾਰ ਜੀ, ਇੰਨਾ ਵਧੀਆ, ਮੈਂ ਖੁਦ ਪੀਤਾ ਹੈਗਾ ਵੀ ਇੱਕ ਮਹੀਨਾ ਮੇਰਾ ਮੇਲਾ ਚੱਲਣਾ, ਦੇਖੋ ਉਸ ਮਹੀਨੇ 'ਚ ਹੀ ਜਿਹੜਾ ਜਿਹੜਾ ਬੰਦਾ ਲੈ ਕੇ ਜਾਊਗਾ, ਉਹ ਰਿਪੀਟ ਕਰੂਗਾ, ਇਹ ਗਰੰਟੀ ਹੈ। ਇਹ ਸ਼ੂਗਰ ਲਈ ਬਹੁਤ ਵਧੀਆ ਚੀਜ਼ ਹੈ। ਤੁਸੀਂ ਜੋ ਵੀ ਖਾਣੇ ਪੀਣੇ ਹੋ, ਉਹਦੇ ਨਾਲ ਨਾਲ ਬਸ ਦੋ ਚਮਚੇ ਸਵੇਰ ਸ਼ਾਮ ਇਹਦੇ ਲਓ, ਕੋਸੇ ਪਾਣੀ ਨਾਲ ਲਓ, ਸਵੇਰ ਨਿਰਣੇ ਕਾਲਜੇ ਲਓ, ਬਹੁਤ ਵਧੀਆ ਚੀਜ਼ ਹੈ।
ਝੂਲੇ ਕਿੰਨੇ ਪ੍ਰਕਾਰ ਦੇ ਬਣੇ?
ਹਰ ਤਰ੍ਹਾਂ ਦੇ। ਤੁਹਾਨੂੰ ਪਤਾ ਆਪਣੇ ਪੰਜਾਬ ਦਾ ਸਭ ਤੋਂ ਵੱਡਾ ਮੇਲਾ, ਆਪਾਂ ਐਵੇਂ ਤਾਂ ਲਿਖਦੇ, ਆਪਣੇ ਕੋਲ ਸਾਰੇ ਵੱਡੇ ਝੂਲੇ ਆ, ਸਾਰੇ ਛੋਟੇ ਝੂਲੇ ਆ, ਬੱਚਿਆਂ ਦੀ ਮੋਟਰ ਬੋਟ ਵਗੈਰਾ ਤੋਂ ਲੈ ਕੇ ਬੱਚਿਆਂ ਦੇ ਘੋੜਾ ਚੱਕਰ, ਗੋਲ ਚੱਕਰ, ਬਾਉਂਸੀ, ਟਰੈਂਪੋਲਿਨ ਔਰ ਜਿਸ ਤਰ੍ਹਾਂ ਟ੍ਰੇਨਸ, ਟੋਏ ਟ੍ਰੇਨਸ, ਸਭ ਕੁਝ ਹੈ, ਸਕੇਟਿੰਗ ਕਾਰ ਹੈ, ਸਭ ਕੁਝ ਹੈ। ਖਾਣ ਪੀਣ ਦੀਆਂ ਸਟਾਲਾਂ ਹਰ ਤਰ੍ਹਾਂ ਦੀਆਂ, ਸਾਫ਼ ਔਰ ਸਵੱਛ।